ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਧੋਖੇਬਾਜ਼ ਸਰਕਾਰ ਹੈ, ਚੋਰੀ ਸਰਕਾਰ ਹੈ।
ਉਹ ਕਹਿੰਦੇ ਤੁਸੀਂ ਸੜਕਾਂ ਪਰ ਆ ਜਾਂਦੇ, ਫਿਰ ਉਹੀ ਕੰਮ ਕਰੀ ਜਾਂਦੇ, ਭਾਈ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ।
ਇਹ ਇਹ ਮਾਨ ਸਰਕਾਰ ਜਿਹੜੀ ਬਣੀ ਹੈ, ਇਹ ਕਿੱਥੋਂ ਬਣੀ ਹੈ? ਧਰਨੇ ਤੋਂ ਬਣੀ ਹੈ।
ਤੇ ਕੁੱਤੇ ਬਿੱਲੇ ਆ। ਡੇਢ ਸਾਲ ਬਾਅਦ ਸਾਨੂੰ ਦੇਖ ਲਿਓ, ਪਚਾਨਵੇਂ ਚ ਜੇ ਪਝੱਤਰ ਪੰਚ ਵੀ ਬਣ ਜਾਣ।
ਤਿੰਨ ਕਰੋੜ ਲੋਕਾਂ ਦੇ ਨੁਮਾਇੰਦੇ ਆ, ਉਹ ਕਹਿੰਦੇ ਅਸੀਂ ਤੁਸੀਂ ਇਦਾਂ ਦੀ ਗੱਲਾਂ ਕਹਿ ਰਹੇ ਹੋ।
ਪਹਿਲਾਂ ਵਾਲੇ ਮੁੱਖ ਮੰਤਰੀ ਹਰਾਮੀ ਤੇ ਇਹ ਫੁੱਦੂ ਟੱਕਰ ਗਿਆ। ਇਹ ਸਿਰੇ ਦਾ ਬੁੱਧੂ ਆਦਮੀ ਹੈ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਤਾ।
ਇਹਨਾਂ ਨੇ ਪੰਜਾਬ ਵਾਸਤੇ ਕਰਿਆ ਕਿਆ? ਪੰਜਾਬ ਲੁੱਟਿਆ, ਪੰਜਾਬ ਲੁੱਟ ਕੇ ਦਿੱਲੀ ਭੇਜਿਆ ਪੈਸਾ ਇਹਨਾਂ ਨੇ।
ਅਨਮੋਲ ਗਗਨ ਮਾਨ ਦੀ ਆ ਰੋਡ ਤੇ ਫੈਕਟਰੀ ਹੈ ਟਾਈਲਾਂ ਦੀ, ਉਹਨੇ ਢਾਈ ਸਾਲ ਚ ਕਿਹੜਾ ਬਿਜ਼ਨਸ ਖੜਾ ਕਰਤਾ?
ਮੁੱਖ ਮੰਤਰੀ ਸਾਹਿਬ ਨੇ ਕਈ ਵਾਰ ਤੁਹਾਡੇ ਬਾਰੇ ਕਈ ਗੱਲਾਂ ਕਰਤੀਆਂ, ਸੱਸ ਨੂੰਹ ਦੀ ਲੜਾਈਆਂ 'ਚ ਆ ਜਾਂਦੇ ਆ ਜੀ, ਇਹ ਇਹ ਚਾਦਰਾਂ ਵਿਛਾ ਕੇ ਬਹਿ ਜਾਂਦੇ, ਦਰੀਆਂ ਵਿਛਾ ਕੇ ਬਹਿ ਜਾਂਦੇ ਆ, ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਆ। ਜਦੋਂ ਹੁਣ ਤੁਹਾਡੇ ਬਾਰੇ ਸਰਕਾਰ ਹੀ ਇਹ ਕਹਿ ਰਹੀ ਆ ਵੀ ਤੁਹਾਡੀਆਂ ਭਾਈ ਕਰਤੂਤਾਂ ਹੀ ਠੀਕ ਨਹੀਂ,
ਚੁਰਾਸੀ ਦੇ ਟਾਈਮ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਤਸ਼ੱਦਦ ਕਰਕੇ ਨੌਜਵਾਨਾਂ ਤੇ ਤੇ ਉਹਨਾਂ ਨੂੰ ਦੂਜੇ ਰਾਹ ਤੋਰਿਆ, ਉਹਨਾਂ ਨੂੰ ਮਜਬੂਰ ਕੀਤਾ ਗਿਆ ਅਸਲਾ ਚੱਕਣ ਤੇ, ਹਥਿਆਰ ਚੱਕਣ ਤੇ। ਸਰਕਾਰਾਂ ਫੇਰ ਦੁਬਾਰੇ ਉਸੇ ਰਾਹ ਤੇ ਤੁਰੀਆਂ ਹੋਈਆਂ ਨੇ ਭੰਡਣ ਦਾ।
ਪਰ ਉਹ ਤਾਂ ਕਹਿੰਦੇ ਸੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈਗੀ ਹੈ ਮੇਨਟੇਨ ਰੱਖਣੀ, ਬਣਾ ਕੇ ਰੱਖਣੀ ਆ, ਤੇ ਤੁਸੀਂ ਸੜਕਾਂ ਤੇ ਆਓ ਤੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰੋ, ਇਹ ਥੋੜ੍ਹੇ ਅਸੀਂ ਹੋਣ ਦੇਣਾ।
ਤਾਂ ਜਦੋਂ ਕੋਈ ਸਾਡੇ ਪਿੰਡ ਦੇ ਵਿੱਚ ਐਮ ਐਲ ਏ ਜਾਂ ਕੋਈ ਮੰਤਰੀ ਆਉਂਦਾ ਏ, ਸਾਡੇ ਪਿੰਡ ਦੇ ਵਿੱਚ ਆਉਂਦਾ, ਤੇ ਸਾਨੂੰ ਇਹ ਘੇਰਿਆ ਜਾਂਦਾ ਪੁਲਿਸ ਵੱਲੋਂ। ਇਹ ਲਾਅ ਐਂਡ ਆਰਡਰ ਬਣਾਉਣ ਦੀ ਗੱਲ ਕਰਦੇ ਆ। ਇਹ ਕੋਈ ਬਾਥਰੂਮ ਨਹੀਂ ਬਣਿਆ, ਕੋਈ ਬਿਲਡਿੰਗ ਨਹੀਂ ਬਣੀ, ਉਹਦਾ ਤੁਸੀਂ ਉਦਘਾਟਨ ਕਰ ਦਿਓ ਆ ਕੇ ਤੇ ਅਸੀਂ ਸਵਾਲ ਵੀ ਨਹੀਂ ਪੁੱਛ ਸਕਦੇ। ਲਾਅ ਐਂਡ ਆਰਡਰ ਕੌਣ ਖਰਾਬ ਕਰਦਾ ਏ?
ਸਰਕਾਰ ਤਾਂ ਕਹਿੰਦੀ ਸੀ ਲੋਕਾਂ ਦੇ ਹੱਕ ਦੇ ਵਿੱਚ ਆ, ਹੁਣ ਦੇਖੋ ਪਾਣੀਆਂ ਦੀ ਗੱਲ ਹੋਈ ਤਾਂ ਸਰਕਾਰ ਡਟ ਕੇ ਖੜ ਗਈ। ਸਰਕਾਰ ਕਹਿੰਦੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣਾ, ਭਾਵੇਂ ਸਿਰ ਲੈਣਾ ਪਵੇ ਭਾਵੇਂ ਦੇਣਾ ਪਵੇ।
ਜਦੋਂ ਤਾਂ ਸਾਡੀ ਗੱਲ ਆਉਂਦੀ ਉਦੋਂ ਤੁਸੀਂ ਧਰਨੇ ਕਿਉਂ ਲਾਉਂਦੇ ਹੋ? ਤੁਸੀਂ ਇਹ ਸੈਂਟਰ ਦੀ ਗੱਲ ਹੈ, ਫਿਰ ਹੁਣ ਸੈਂਟਰ ਦੀ ਗੱਲ ਨਹੀਂ ਸੀਗੀ, ਹੁਣ ਧਰਨੇ ਕਿਉਂ ਫਿਰ ਲਾ ਰਹੇ ਹੋ? ਜਦੋਂ ਕੇਜਰੀਵਾਲ ਚੱਕਿਆ ਸੀਗਾ ਉਦੋਂ ਦਿੱਲੀ ਧਰਨੇ ਲਾਉਣ ਕਿਉਂ ਗਏ ਸੀ ਇਹ?
ਹੁਣ ਸਾਡਾ ਧਰਨਾ ਤਾਂ ਜੋ ਕਿਸਾਨਾਂ ਕਹਿੰਦੇ ਕਿਸਾਨ ਰਾਹ ਰੋਕਦੇ ਨੇ ਜਾਂ ਇਹ ਸੈਂਟਰ ਨਾਲ ਗੱਲਾਂ ਸਾਡੇ ਪੰਜਾਬ 'ਚ ਕਿਉਂ ਆਉਂਦੇ ਨੇ। ਹੁਣ ਜਦੋਂ ਉੱਥੇ ਬੈਂਸ ਬੈਠਾ ਨੰਗਲ ਡੈਮ ਤੇ ਗੇੜੇ ਮਾਰਦਾ, ਉਹ ਕਿਹਦੇ ਨਾਲ ਮੰਗਾਂ ਨੇ? ਉਹ ਸੈਂਟਰ ਦੀਆਂ ਨੇ। ਉਹ ਉੱਥੇ ਕੀ ਕਰਦਾ? ਰਹੀ ਪਾਣੀ ਦੇ ਪਾਣੀ ਦੇ ਮੁੱਦੇ ਲੋਕਾਂ ਨੂੰ ਭੜਕਾ ਰਹੇ ਆ। ਹਜ਼ਾਰ ਕਿਊਸਕ ਮੁੱਖ ਮੰਤਰੀ ਚੁੱਪ ਚਪੀਤੇ ਹਰਿਆਣੇ ਨੂੰ ਦੇਤਾ, ਉਹ ਕਿਹਨੂੰ ਪੁੱਛਿਆ ਜੀ? ਉਦੋਂ ਸਰਬ ਪਾਰਟੀ ਮੀਟਿੰਗ ਕਿੱਥੇ ਸੀਗੀ? ਹੁਣ ਜਦੋਂ ਸੈਂਟਰ ਨੇ ਆਪਣਾ ਡੰਡਾ ਦੇ ਕੇ ਜਾਂ ਡੰਡਾ ਮਾਰ ਕੇ ਉਹਨਾਂ ਨੂੰ ਲੈ ਲਿਆ ਵੀ ਹਾਂ ਹੁਣ ਆਹ ਪਾਣੀ ਦਿਓ, ਹੁਣ ਰੌਲਾ ਪਾਉਂਦੇ ਨੇ।
ਸਾਡਾ ਵੱਖ ਹੋ ਕੇ ਹੀ ਹੱਲ ਹੈ, ਇਹਨਾਂ ਨਾਲ ਸਾਡਾ ਹੱਲ ਨਹੀਂ ਹੈਗਾ।
ਮੁੱਖ ਮੰਤਰੀ ਮੁਰਦਾਬਾਦ, ਪੰਜਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ,
ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਕਿ ਚੰਡੀਗੜ੍ਹ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਕਿਸਾਨ ਇਕੱਠੇ ਹੋਏ ਆ, ਪੁਤਲਾ ਫੂਕਿਆ ਗਿਆ, ਮੁਜ਼ਾਹਰਾ ਕੀਤਾ ਗਿਆ। ਮੁਜ਼ਾਹਰਾ ਇਸ ਕਰਕੇ ਕੀਤਾ ਗਿਆ ਕਿਉਂਕਿ ਕਿਸਾਨਾਂ ਵੱਲੋਂ ਦਿੱਤੇ ਪ੍ਰੋਗਰਾਮ ਤੋਂ ਪਹਿਲਾਂ ਹੀ ਕਿਸਾਨ ਆਗੂ ਤੜਕੇ ਹੀ ਚੱਕ ਲਏ ਗਏ। ਤਾਂ ਕਿਸਾਨ ਇਕੱਠੇ ਹੋਏ, ਸਾਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ, ਆ ਇੱਥੇ ਸੜਕ ਤੇ ਆ ਕੇ ਮੀਂਹ ਪੈ ਰਿਹਾ ਹੈ ਤੇ ਤੁਸੀਂ ਇੱਥੇ ਇਕੱਠੇ ਹੋ ਗਏ, ਤੇ ਮੌਸਮ ਵੀ ਹਾੜੀ ਦਾ ਚੱਲ ਰਿਹਾ ਹੈ, ਫਸਲਾਂ ਫੁਸਲਾਂ ਸਾਂਭ ਲਈਆਂ, ਕੀ ਚੱਕਰ ਪੈ ਗਿਆ ਵੀ ਇੱਥੇ ਆਉਣਾ ਪਿਆ?
ਸਾਡੇ ਪੰਜਾਬ ਦੀ ਮਾੜੀ ਕਿਸਮਤ ਹੈ, ਇੱਥੇ ਕੋਈ ਵੀ ਸਰਕਾਰ ਆਉਂਦੀ ਹੈ ਉਹਨਾਂ ਨੂੰ ਆਮ ਆਦਮੀ ਦਾ ਕੋਈ ਫਿਕਰ ਨਹੀਂ, ਉਹਨਾਂ ਨੂੰ ਸਿਰਫ ਆਪਣੇ ਨਿੱਜ ਦਾ ਫਿਕਰ ਪੈ ਜਾਂਦਾ ਹੈ। ਹੁਣ ਜਦੋਂ ਅਸੀਂ ਆਪਣੇ ਹੱਕਾਂ ਵਾਸਤੇ ਸ਼ਾਂਤਮਈ ਧਰਨੇ ਤੇ ਬੈਠੇ ਸੀ, ਸਾਡਾ ਸੜਕਾਂ ਰੋਕਣ ਦਾ ਕੋਈ ਪ੍ਰੋਗਰਾਮ ਨਹੀਂ ਸੀ, ਸੜਕਾਂ ਰੋਕੀਆਂ ਸੀ ਹਰਿਆਣੇ ਨੇ, ਪਰੰਤੂ ਸਾਡੇ ਤੇ ਦੋਸ਼ ਲਾ ਕੇ ਇਸ ਸਰਕਾਰ ਨੇ ਸਾਨੂੰ ਮੀਟਿੰਗ ਤੋਂ ਉੱਠਦਿਆਂ ਨੂੰ ਇਹ ਸਾਡੇ ਪਿੱਠ ਛੁਰਾ ਮਾਰਿਆ, ਸਾਨੂੰ ਗ੍ਰਿਫਤਾਰ ਕਰ ਲਿਆ। ਉਸ ਟਾਈਮ ਸਾਡਾ ਸਮਾਨ ਚੋਰੀ ਕਰਵਾਇਆ ਗਿਆ ਇਸ ਸਰਕਾਰ ਤੋਂ। ਚੋਰਾਂ ਦੀ ਸਰਕਾਰ ਹੈ ਇਹ, ਧੋਖੇਬਾਜ਼ ਸਰਕਾਰ ਹੈ, ਚੋਰਾਂ ਦੀ ਸਰਕਾਰ ਹੈ। ਉਸ ਤੋਂ ਬਾਅਦ ਸਾਡੇ ਇੱਕ ਮੁਖੀਆ ਖਾਸ ਲੀਡਰ ਦੀ ਬੇਇੱਜ਼ਤੀ ਕੀਤੀ ਇੱਕ ਥਾਣੇਦਾਰ ਨੇ ਸ਼ੰਭੂ ਬਾਰਡਰ ਤੇ। ਅਸੀਂ ਉਸ ਥਾਣੇ ਦਾ ਘਿਰਾਓ ਕਰਨ ਵਾਸਤੇ ਮੀਟਿੰਗ ਸੱਦੀ ਸੀ, ਪਰੰਤੂ ਜੋ ਸਾਡੇ ਮੇਨ ਲੀਡਰ ਸੀ ਮੀਟਿੰਗ ਸੱਦਣ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਏ। ਇਸ ਸੰਬੰਧੀ ਅਸੀਂ ਇਸ ਸਰਕਾਰ ਦਾ ਪੁਤਲਾ ਫੂਕਿਆ ਜੀ।
ਉਹ ਕਹਿੰਦੇ ਤੁਸੀਂ ਸੜਕਾਂ ਪਰ ਆ ਜਾਂਦੇ, ਫਿਰ ਉਹੀ ਕੰਮ ਕਰੀ ਜਾਂਦੇ, ਭਾਈ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ।
ਦੇਖੋ, ਜਿਹੜਾ ਸੜਕਾਂ ਦੀ ਗੱਲ ਕਰਦਾ ਇਹ ਇਹ ਮਾਨ ਕਿੱਥੇ, ਇਹ ਮਾਨ ਸਰਕਾਰ ਜਿਹੜੀ ਬਣੀ ਹੈ ਇਹ ਕਿੱਥੋਂ ਬਣੀ ਹੈ? ਧਰਨੇ ਤੋਂ ਬਣੀ ਹੈ। ਅੱਜ ਇਹ ਬਹੁਤ ਚੰਗੇ ਬਣ ਕੇ ਦੱਸਦੇ ਆ। ਦੇਖੋ, ਇਹਨਾਂ ਨੂੰ ਸਾਡਾ ਕੋਈ ਜਿਹੜਾ ਆਮ ਜਨਤਾ ਹੈ ਉਹਨੂੰ ਸਾਡਾ ਕੋਈ ਰੋਸ ਨਹੀਂ, ਉਹ ਸਾਡੇ ਨਾਲ ਕੋਈ ਦੁੱਖ ਨਹੀਂ ਉਹ ਸਾਡੇ ਧਰਨਿਆਂ ਦਾ। ਸਾਨੂੰ ਧਰਨਾ ਦੁੱਖ ਆ ਸਾਡਿਆਂ ਤਾਂ ਇਹ ਸਰਕਾਰ ਨੂੰ ਹੈ, ਕਿਉਂਕਿ ਇਹ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਇਹਦੇ ਲੂਜ਼ ਪੋਲ ਆ, ਉਹ ਕਿਸਾਨ ਖੋਲ੍ਹਦੇ ਆ, ਉਹ ਸਾਹਮਣੇ ਆ ਰਹੇ ਆ। ਇਹਨਾਂ ਨੇ ਪੰਜਾਬ ਵਾਸਤੇ ਕਰਿਆ ਕੀ ਹੈ? ਪੰਜਾਬ ਲੁੱਟਿਆ, ਪੰਜਾਬ ਲੁੱਟ ਕੇ ਦਿੱਲੀ ਭੇਜਿਆ ਪੈਸਾ ਇਹਨਾਂ ਨੇ। ਇਹਨਾਂ ਨੇ ਜੋ ਪੰਜਾਬ ਦਾ ਪੈਸਾ ਸਾਰਾ ਬਗਾਨਿਆਂ ਦੇ ਹੱਥ ਸੌਂਪਤਾ, ਪੰਜਾਬ ਕਰਜ਼ਈ ਕਰਤਾ। ਸੋ ਅਸੀਂ ਜਿਹੜੇ ਸਾਡੇ ਧਰਨੇ ਲੱਗਦੇ ਨਾ ਆਮ ਲੋਕਾਂ ਵਾਸਤੇ ਉਹ ਠੀਕ ਨੇ, ਪਰੰਤੂ ਸਰਕਾਰ ਇਹ ਸਾਡੇ ਧਰਨਿਆਂ ਤੋਂ ਡਰਦੀ ਹੈ, ਕਿਉਂਕਿ ਇਹਨਾਂ ਦੇ ਪੈਰੇ ਨਹੀਂ ਕਿ ਸਾਡੀਆਂ ਮੰਗਾਂ ਪੂਰੀਆਂ ਕਰ ਸਕੇ।
ਤੇ ਕਿਉਂ ਆਉਣਾ ਪਿਆ ਬਾਈ ਅੱਜ ਸੜਕਾਂ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਸਵੇਰੇ ਸਾਢੇ ਚਾਰ ਵਜੇ ਸਾਡੇ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਸੂਬਾ ਪ੍ਰਧਾਨ ਗੁਰਿੰਦਰ ਸਿੰਘ ਜੀ ਭੰਗੂ ਨੂੰ ਚੱਕ ਲਿਆ ਗਿਆ ਤੇ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਨੂੰ ਚੱਕਿਆ ਗਿਆ ਤੇ ਮੋਹਾਲੀ ਤੋਂ ਜ਼ਿਲ੍ਹਾ ਪ੍ਰਧਾਨ ਚੱਕਿਆ ਗਿਆ ਤੇ ਫਾਜ਼ਿਲਕਾ ਤੋਂ ਵੀ ਸਾਡਾ ਜ਼ਿਲ੍ਹਾ ਪ੍ਰਧਾਨ ਤੇ ਜਨਰਲ ਸਕੱਤਰ ਨੂੰ ਚੱਕਿਆ ਗਿਆ। ਸੋ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜੀ ਸਰਕਾਰ ਹੈ ਬੁਖਲਾਈ ਹੋਈ ਹੈ, ਇਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਕਰਨਾ ਕੀ ਹੈ ਤੇ ਕਰ ਕੀ ਰਹੇ ਹੈ। ਦੇਖੋ, ਜਿਨ੍ਹਾਂ ਕਿਸਾਨਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਸੀਗੀ ਬਾਨਵੇਂ ਦੇ ਬਾਨਵੇਂ ਐਮਐਲਏ, ਤੋਂ ਇਹ ਇਹ ਸਾਰੇ ਹੀ ਹੁਣ ਕਿਸਾਨਾਂ ਦੇ ਉਲਟ ਹੋ ਚੁੱਕੇ ਨੇ। ਸੋ ਅਸੀਂ ਚਾਹੁੰਦੇ ਸੀਗੇ ਕਿ ਬਦਲਾਅ ਆਵੇ, ਪਰ ਇਹ ਬਦਲਾਅ ਦੂਜਿਆਂ ਤੋਂ ਵੀ ਨਿਘਾਰ ਵੱਲ ਜਾ ਰਿਹਾ ਹੈ। ਜਿਵੇਂ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਚੁਰਾਸੀ ਦੇ ਟਾਈਮ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਤਸ਼ੱਦਦ ਕਰਕੇ ਨੌਜਵਾਨਾਂ ਤੇ ਤੇ ਉਹਨਾਂ ਨੂੰ ਦੂਜੇ ਰਾਹ ਤੋਰਿਆ।
ਉਹਨਾਂ ਨੂੰ ਮਜਬੂਰ ਕੀਤਾ ਗਿਆ ਅਸਲਾ ਚੱਕਣ ਤੇ, ਹਥਿਆਰ ਚੱਕਣ ਤੇ। ਸੋ ਇਹ ਸਰਕਾਰਾਂ ਫੇਰ ਹੁਣ ਇਹ ਇਹ ਸਰਕਾਰਾਂ ਫੇਰ ਦੁਬਾਰੇ ਉਸੇ ਰਾਹ ਤੇ ਤੁਰੀਆਂ ਹੋਈਆਂ ਨੇ। ਹੁਣ ਤੁਸੀਂ ਦੇਖੋ ਐਨਕਾਊਂਟਰ ਹੋ ਰਹੇ ਨੇ, ਬੰਦਾ ਕਿਤੋਂ ਚੱਕਿਆ ਕਿਤੇ ਜਾ ਕੇ ਐਨਕਾਊਂਟਰ ਕਰਦੇ ਨੇ, ਆਪਾਂ ਨੂੰ ਵੀ ਪਤਾ, ਤੁਸੀਂ ਵੀ ਦੇਖ ਰਹੇ ਹੋ ਰੋਜ਼। ਸੋ ਇਹ ਪੁਲਿਸ ਉਹੀ ਸਰਕਾਰ ਪੁਲਿਸ ਤੇ ਦਬਾਅ ਬਣਾ ਕੇ ਉਵੇਂ ਦੇ ਹੀ ਪਹਿਲਾਂ ਵਰਗੇ ਹਾਲਾਤ ਬਣਾਉਣੀ ਚਾਹੁੰਦੀ ਹੈ ਕਿ ਇਹ ਤੰਗ ਹੋ ਕੇ ਕਿਸਾਨ ਉਧਰ ਨੂੰ ਤੁਰਨ ਤਾਂ ਜੋ ਉਹਨਾਂ ਨੂੰ ਮੌਕਾ ਮਿਲ ਸਕੇ ਭੰਡਣ ਦਾ।
ਪਰ ਉਹ ਤਾਂ ਕਹਿੰਦੇ ਸੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈਗੀ ਹੈ ਮੇਨਟੇਨ ਰੱਖਣੀ, ਬਣਾ ਕੇ ਰੱਖਣੀ ਆ, ਤੇ ਤੁਸੀਂ ਸੜਕਾਂ ਤੇ ਆਓ ਤੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰੋ, ਇਹ ਥੋੜ੍ਹੇ ਅਸੀਂ ਹੋਣ ਦੇਣਾ।
ਦੇਖੋ, ਲਾਅ ਐਂਡ ਆਰਡਰ ਤੁਸੀਂ ਬਣਾ ਕੇ ਰੱਖਣਾ ਹੈ ਤਾਂ ਜਦੋਂ ਕੋਈ ਸਾਡੇ ਪਿੰਡ ਦੇ ਵਿੱਚ ਐਮ ਐਲ ਏ ਜਾਂ ਕੋਈ ਮੰਤਰੀ ਆਉਂਦਾ ਏ, ਸਾਡੇ ਪਿੰਡ ਦੇ ਵਿੱਚ ਆਉਂਦਾ ਤੇ ਸਾਨੂੰ ਇਹ ਘੇਰਿਆ ਜਾਂਦਾ ਪੁਲਿਸ ਵੱਲੋਂ। ਇਹ ਲਾਅ ਐਂਡ ਆਰਡਰ ਬਣਾਉਣ ਦੀ ਗੱਲ ਕਰਦੇ ਆ ਇਹ। ਜੇ ਸਾਡੇ ਪਿੰਡ ਦੇ ਵਿੱਚ ਉਹਨਾਂ ਦੀ ਅਸੀਂ ਨਹੀਂ ਗੱਲ ਕਰਾਂਗੇ ਤਾਂ ਕੌਣ ਗੱਲ ਕਰੂਗਾ? ਸਾਡੇ ਪਿੰਡ ਦੇ ਵਿੱਚ ਆ ਕੇ ਉਦਘਾਟਨ ਕਰਦੇ ਨੇ ਇਹ, ਕੋਈ ਬਾਥਰੂਮ ਨਹੀਂ ਬਣਿਆ, ਕੋਈ ਬਿਲਡਿੰਗ ਨਹੀਂ ਬਣੀ, ਉਹਦਾ ਤੁਸੀਂ ਉਦਘਾਟਨ ਕਰ ਦਿਓ ਆ ਕੇ ਤੇ ਅਸੀਂ ਸਵਾਲ ਵੀ ਨਹੀਂ ਪੁੱਛ ਸਕਦੇ। ਲਾਅ ਐਂਡ ਆਰਡਰ ਕੌਣ ਖਰਾਬ ਕਰਦਾ ਏ? ਹੁਣ ਤੁਸੀਂ ਰੋਡ ਦੀ ਗੱਲ ਕਰਦੇ ਹੋ, ਜਦੋਂ ਇਹ ਪਿੰਡਾਂ ਦੇ ਵਿੱਚ ਪਹੁੰਚਦੇ ਨੇ, ਫਰਜ਼ ਕਰੋ ਸਾਡੇ ਪਿੰਡ ਆ ਰਹੇ ਨੇ, ਉਹਦੇ ਸਿੰਘ ਤੋਂ ਹੀ ਬੈਰੀਕੇਡ ਕਰ ਦਿੱਤੀ ਜਾਂਦੀ ਹੈ ਵੀ ਕੋਈ ਕਿਸਾਨ ਉਧਰ ਨੂੰ ਨਾ ਜਾਵੇ, ਤਾਂ ਸੜਕਾਂ ਕੌਣ ਰੋਕਦਾ ਏ? ਅਸੀਂ ਦਿੱਲੀ ਵੱਲ ਜਾ ਰਹੇ ਸੀਗੇ, ਇਹਨਾਂ ਨੇ ਪੁਲ ਦੇ ਉੱਤੇ ਬੈਰੀਕੇਡ ਕਰਕੇ, ਪੁਲ ਬੰਦ ਕਰਕੇ, ਲੋਹਾ ਲਾ ਕੇ ਪੂਰੇ ਤੇ ਉੱਥੇ ਰੋਕਿਆ ਹੋਇਆ ਸੀਗਾ, ਕਿਸਾਨਾਂ ਤੇ ਰੋਕਿਆ ਹੀ ਨਹੀਂ।
ਪਰ ਸਰਕਾਰ ਤਾਂ ਕਹਿੰਦੀ ਸੀ ਲੋਕਾਂ ਦੇ ਹੱਕ ਦੇ ਵਿੱਚ ਆ। ਹੁਣ ਦੇਖੋ ਪਾਣੀਆਂ ਦੀ ਗੱਲ ਹੋਈ ਤਾਂ ਸਰਕਾਰ ਡਟ ਕੇ ਖੜ ਗਈ। ਸਰਕਾਰ ਕਹਿੰਦੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣਾ, ਭਾਵੇਂ ਸਿਰ ਲੈਣਾ ਪਵੇ ਭਾਵੇਂ ਦੇਣਾ ਪਵੇ। ਮੰਤਰੀਆਂ ਨੇ ਬਿਆਨ ਦਿੱਤੇ ਖੜ ਕੇ ਡਟ ਕੇ। ਫਿਰ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਲੋਕ ਹਿਤੈਸ਼ੀ ਸਰਕਾਰ ਆ?
ਦੇਖੋ, ਜਦੋਂ ਜਦੋਂ ਤਾਂ ਸਾਡੀ ਗੱਲ ਆਉਂਦੀ ਉਦੋਂ ਤੁਸੀਂ ਧਰਨੇ ਕਿਉਂ ਲਾਉਂਦੇ ਹੋ? ਤੁਸੀਂ ਇਹ ਸੈਂਟਰ ਦੀ ਗੱਲ ਹੈ, ਫਿਰ ਹੁਣ ਸੈਂਟਰ ਦੀ ਗੱਲ ਨਹੀਂ ਸੀਗੀ, ਹੁਣ ਧਰਨੇ ਕਿਉਂ ਫਿਰ ਲਾ ਰਹੇ? ਜਦੋਂ ਕੇਜਰੀਵਾਲ ਚੱਕਿਆ ਸੀਗਾ ਉਦੋਂ ਦਿੱਲੀ ਧਰਨੇ ਲਾਉਣ ਕਿਉਂ ਗਏ ਸੀ ਇਹ? ਉਦੋਂ ਕਿਉਂ ਗਏ ਸੀ ਦਿੱਲੀ ਇਹ? ਉਦੋਂ ਵੀ ਕਹਿੰਦੇ ਵੀ ਦਿੱਲੀ ਵਾਲਿਆਂ ਦੀ ਗੱਲ ਹੈ, ਉੱਥੇ ਸੈਂਟਰ 'ਤੇ ਬੈਠਾ ਉਹ ਆਪਣੇ ਆਪ ਕਰੂਗਾ। ਉਦੋਂ ਪੰਜਾਬ ਤੋਂ ਕਿਉਂ ਗਏ? ਹੁਣ ਜਦੋਂ ਕੇਜਰੀਵਾਲ ਦੀ ਕੁੜੀ ਦਾ ਵਿਆਹ ਹੁੰਦਾ ਏ, ਉਰੇ ਤੋਂ ਲਾਈਨਾਂ ਲਾ ਕੇ ਜਾਂਦੀਆਂ ਵੱਡੀਆਂ ਗੱਡੀਆਂ ਪੂਰੇ ਸਿਕਿਉਰਿਟੀ ਦੇ ਨਾਲ, ਉਹ ਪੰਜਾਬ ਦਾ ਖਰਚਾ ਹੋ ਰਿਹਾ ਏ, ਕੌਣ ਦਊਗਾ ਇਹਦਾ ਹਿਸਾਬ? ਉਹ ਕਹਿੰਦੇ ਅਸੀਂ ਸੱਚੇ ਪੱਕੇ ਆ। ਇੱਥੇ ਅਨਮੋਲ ਗਗਨਮਾਨ ਬੋਲਦੀ ਹੈ ਕਿ ਅਸੀਂ ਸੱਚ ਦੀ ਗੱਲ ਕਰਦੇ ਆ, ਅਸੀਂ ਸੱਚ, ਅਸੀਂ ਝੂਠ ਨਹੀਂ ਬੋਲਦੇ, ਅਸੀਂ ਜਿਹੜੀ ਗੱਲ ਕਰਦੇ ਸੱਚ ਬੋਲਦੇ ਆ। ਸਾਨੂੰ ਪਤਾ ਨਹੀਂ ਕਿੰਨਾ ਕੁਝ ਬਣਾਇਆ ਇਹਨਾਂ ਨੇ ਖਰੜ ਇਲਾਕੇ ਦੇ ਵਿੱਚ, ਕਿੰਨੀ ਨੇ ਪ੍ਰਾਪਰਟੀ ਬਣਾਈ ਹੈ। ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਸੀਬੀਆਈ ਨੂੰ, ਈਡੀ ਨੂੰ ਇਹਨਾਂ ਦੇ ਜਾਂਚ ਕਰਨੀ ਚਾਹੀਦੀ ਹੈ। ਜਦੋਂ ਇਹ ਐਮਐਲਏ ਖੜੇ ਸੀਗੇ ਤਾਂ ਉਦੋਂ ਇਹਨਾਂ ਨੇ ਐਫੀਡੇਵਿਟ ਦੇ ਵਿੱਚ ਕਿਹੜਾ ਕਿਹੜਾ ਇਹਨਾਂ ਨੇ ਪ੍ਰਾਪਰਟੀ ਦਿਖਾਈ ਸੀ ਆਪਣੀ, ਕਿੰਨੇ ਨਾਲ ਆਪਣਾ ਕਿੰਨਾ ਆਪਣਾ ਨਾ ਬਿੱਲ ਬੈਂਕ ਬੈਲੈਂਸ ਦਿਖਾਇਆ ਸੀਗਾ, ਉਹ ਹੁਣ ਇਹ ਇਹਨਾਂ ਤੇ ਚੈੱਕ ਕਰੇ। ਜਿਹੜੀ ਸੀਬੀਆਈ ਹੈ, ਈਡੀ ਹੈ, ਇਹ ਪੰਜਾਬ ਸਰਕਾਰ ਦੇ ਅੰਡਰ ਨਹੀਂ ਆਉਂਦੀ ਹੈਗੀ ਵੀ ਇਹਨਾਂ ਦਬਾਅ ਬਣਾਇਆ ਜਾਊਗਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਮੁਲਾਜ਼ਮਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਬਾਨਵੇਂ ਦੇ ਬਾਨਵੇਂ ਐਮਐਲਏਆਂ ਦਾ ਚੈੱਕ ਕੀਤਾ ਜਾਵੇ। ਇਹਨਾਂ ਦੇ ਵਿੱਚ ਇੱਕ ਐਮਐਲਏ ਨੂੰ ਮੈਂ ਬੰਦਾ ਸਮਝਦਾ ਹਾਂ, ਕੁੰਵਰ ਵਿਜੇ ਪ੍ਰਤਾਪ ਨੂੰ, ਜਿਹੜਾ ਅੱਜ ਤੱਕ ਉਸੇ ਗੱਲ ਤੇ ਖੜਾ ਕਿ ਮਹਾਰਾਜ ਦੀ ਬੇਅਦਬੀ ਵਾਸਤੇ ਤੁਸੀਂ ਗੱਲ ਕੀਤੀ ਸੀਗੀ, ਉਹ ਉਹੀ ਗੱਲ ਲੈ ਕੇ ਖੜਾ ਹੈ, ਉਹਦੀ ਇੱਕ ਸੁਣਵਾਈ ਨਹੀਂ ਹੋਈ। ਜਦ ਕਿ ਵੋਟਾਂ ਇਹਨਾਂ ਨੇ ਲਈਆਂ ਸੀਗੀਆਂ ਕਿ ਨਸ਼ੇ ਦੇ ਵਿਰੁੱਧ, ਮਹਾਰਾਜ ਦੀ ਬੇਅਦਬੀ ਦੇ ਵਿਰੁੱਧ ਅਸੀਂ ਹਫ਼ਤੇ ਦੇ ਵਿੱਚ, ਪੰਦਰਾਂ ਦਿਨ ਦੇ ਵਿੱਚ ਸਭ ਨੂੰ ਸਜ਼ਾ ਦਵਾਂਗੇ। ਮੁੜ ਕੇ ਹੁਣ ਕੋਈ ਗੱਲ ਨਹੀਂ ਹੋਈ। ਹੁਣ ਵੋਟਾਂ ਨੇੜੇ ਆਉਣਗੀਆਂ ਤੇ ਫਿਰ ਹੁਣ ਗੱਲਾਂ ਫਿਰ ਇਹਨਾਂ ਨੇ ਚਲਾ ਦੇਣੀਆਂ ਨੇ।
ਕਿ ਹਾਂ ਜੀ ਅਸੀਂ ਫਲਾਣਾ ਫੜਨਾ, ਅਸੀਂ ਫਲਾਣਾ ਫੜਨਾ, ਅਸੀਂ ਚਿੱਟੇ ਵਾਲਾ ਫੜਨਾ, ਜਦ ਕਿ ਹੁਣ ਤੱਕ ਕੋਈ ਇਹਨਾਂ ਨੇ ਗੱਲ ਨਹੀਂ ਕੀਤੀ, ਕੋਈ ਇਹਨਾਂ ਦੀ ਪਾਲਿਸੀ ਨਹੀਂ ਆਈ। ਉਦੋਂ ਕਹਿੰਦਾ ਸੀ ਕੇਜਰੀਵਾਲ, ਅਸੀਂ ਸਾਨੂੰ ਪਤਾ ਹੈ ਵੀ ਕਿੱਥੋਂ ਕਿੱਥੋਂ ਅਸੀਂ ਸਰਕਾਰ ਚਲਾਉਣੀ ਹੈ, ਕਿੱਥੋਂ ਐਨੇ ਹਜ਼ਾਰ ਕਰੋੜ ਆਉਣਾ, ਕਿੱਥੋਂ ਐਨੇ ਹਜ਼ਾਰ ਕਰੋੜ ਆਉਣਾ ਹੈ। ਉਹ ਹੁਣ ਤੱਕ ਤਿੰਨ ਸਾਲ ਦੇ ਵਿੱਚ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿੱਥੋਂ ਆਇਆ, ਕਿੱਥੇ ਗਿਆ ਉਹ ਕਰੋੜ, ਕਿੱਥੇ ਲਾਇਆ ਇਹਨਾਂ ਨੇ, ਕਿਹੜੀ ਤੁਸੀਂ ਸੜਕ ਬਣਾਤੀ ਪੰਜਾਬ ਦੀ, ਕਿਹੜੀ ਤੁਸੀਂ ਕੋਈ ਵਧੀਆ ਜਿਹੜੀ ਸਰਕਾਰੀ ਸੁਵਿਧਾ ਦੇਤੀ ਪਿੰਡਾਂ ਨੂੰ, ਕਿਹੜਾ ਤੁਸੀਂ ਕਲੀਨਿਕ ਬਣਾਤਾ ਪਿੰਡਾਂ ਦੇ ਵਿੱਚ, ਕਿਹੜਾ ਤੁਸੀਂ ਪਿੰਡਾਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਟੀਚਰ ਦੇਤਾ, ਕਿਹੜੇ ਪ੍ਰਿੰਸੀਪਲ ਦੇਤੇ। ਸਾਡੇ ਪਿੰਡਾਂ ਦੇ ਵਿੱਚ ਪੂਰੇ ਪ੍ਰੋਪਰ ਟੀਚਰ ਵੀ ਨਹੀਂ ਹੈ, ਪੂਰੇ ਪ੍ਰੋਪਰ ਪ੍ਰਿੰਸੀਪਲ ਨਹੀਂ ਹੈਗੇ, ਫਿਰ ਗੱਲਾਂ ਕਰਦੇ ਨੇ ਸਿੱਖਿਆ ਦੀਆਂ।
ਬਾਈ ਤੁਹਾਨੂੰ ਬਦਨਾਮ ਤਾਂ ਹੁਣ ਇੰਨਾ ਹੋ ਗਏ ਤੁਸੀਂ, ਮੁੱਖ ਮੰਤਰੀ ਸਾਹਿਬ ਨੇ ਕਈ ਵਾਰ ਤੁਹਾਡੇ ਬਾਰੇ ਕਈ ਗੱਲਾਂ ਕਰਤੀਆਂ, ਸੱਸ ਨੂੰਹ ਦੀ ਲੜਾਈਆਂ 'ਚ ਆ ਜਾਂਦੇ ਆ ਜੀ ਇਹ, ਇਹ ਚਾਦਰਾਂ ਵਿਛਾ ਕੇ ਬਹਿ ਜਾਂਦੇ, ਦਰੀਆਂ ਵਿਛਾ ਕੇ ਬਹਿ ਜਾਂਦੇ ਆ, ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਆ। ਜਦੋਂ ਹੁਣ ਤੁਹਾਡੇ ਬਾਰੇ ਸਰਕਾਰ ਹੀ ਇਹ ਕਹਿ ਰਹੀ ਆ ਵੀ ਤੁਹਾਡੀਆਂ ਭਾਈ ਕਰਤੂਤਾਂ ਹੀ ਠੀਕ ਨਹੀਂ, ਤਾਂ ਫਿਰ ਤੁਹਾਨੂੰ ਪੁਲਿਸ ਰੋਕਣ ਆਉਂਦੀ ਹੈ, ਤਾਂ ਫਿਰ ਸਰਕਾਰ ਤਾਂ ਕਹਿੰਦੀ ਠੀਕ ਆ, ਇਹ ਸਾਡਾ ਤਾਂ ਕੰਮ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਦਾ ਆਪਣਾ ਵਧੀਆ ਕੰਮ ਕਰ ਰਹੀ ਹੈ।
ਦੇਖੋ, ਸਰਕਾਰਾਂ ਬਈ ਆਈਆਂ ਗਈਆਂ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਜਦ ਤੋਂ ਪੰਜਾਬ 'ਚ ਆਈ ਆ, ਇਹਨਾਂ ਨੇ ਗੱਲਾਂ 'ਚ ਆ ਕੇ ਆਪਣੇ ਗੱਲਾਂ ਕਰਕੇ ਵੋਟਾਂ ਤਾਂ ਲੈ ਲਈਆਂ ਲੋਕਾਂ ਤੋਂ, ਪਰ ਉਹ ਗੱਲਾਂ ਗੱਲਾਂ ਹੀ ਰਹਿ ਗਈਆਂ, ਉਹ ਹਕੀਕਤ ਨਹੀਂ ਹੋਈ। ਜੇ ਉਹ ਹਕੀਕਤ ਹੋਈ ਹੁੰਦੀ, ਅੱਜ ਅਸੀਂ ਇੱਥੇ ਭਗਵੰਤ ਮਾਨ ਦਾ ਪੁਤਲਾ ਨਾ ਫੂਕਦੇ। ਦੂਜਾ ਨੰਬਰ, ਸਾਡਾ ਜਦ ਧਰਨਾ ਸ਼ਾਂਤਮਈ ਉੱਥੇ ਸ਼ੰਭੂ ਬਾਰਡਰ ਤੇ ਚੱਲ ਰਿਹਾ ਸੀ, ਉਹ ਸੈਂਟਰ ਸਰਕਾਰ ਨਾਲ ਰਲ ਕੇ, ਸੈਂਟਰ ਸਰਕਾਰ ਨਾਲ ਰਲੇ ਕਿਉਂ? ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦਿੱਲੀ 'ਚ ਹਾਰ ਗਈ, ਉੱਥੇ ਦੇ ਦਬਾਅ ਪਾਇਆ ਵੀ ਈਡੀ ਦੀਆਂ ਰੇਟਾਂ ਪੈਣਗੀਆਂ, ਤੇ ਇਹਨਾਂ ਨਾਲ ਸਮਝੌਤਾ ਹੋ ਗਿਆ ਇੱਕ ਵੀ ਤੁਸੀਂ ਧਰਨਾ ਚੁਕਾ ਦਿਓ, ਅਸੀਂ ਤੁਹਾਡੇ ਤੇ ਈਡੀ ਦੀ ਰੇਡ ਨਹੀਂ ਮਾਰਾਂਗੇ। ਸੈਂਟਰ ਸਰਕਾਰ ਨਾਲ ਰਲ ਕੇ ਪੰਜਾਬ ਸਰਕਾਰ ਨੇ ਧਰਨਾ ਚੁਕਾਇਆ, ਉੱਥੇ ਦੇ ਟਰਾਲੀਆਂ ਚੋਰੀਆਂ ਕਰੀਆਂ। ਇਹ ਤੋਂ ਉੱਪਰ ਹੋਰ ਕੀ ਹੋ ਸਕਦਾ? ਦੂਜਾ ਨੰਬਰ, ਜੇ ਸਰਕਾਰ ਕਹਿੰਦੀ ਹੈ ਨਾ ਤੁਸੀਂ ਸੜਕਾਂ ਰੋਕਦੇ ਆ, ਹੁਣ ਪਾਣੀ ਦੇ ਮੁੱਦਿਆਂ ਦੀ ਗੱਲ ਚੱਲੀ ਸੀ, ਐਡਾ ਬੜਾ ਮੁੱਦਾ ਨਹੀਂ ਸੀ ਜਿਹੜਾ ਬਣਾਤਾ। ਉਹ ਇੱਕ ਸ਼ੰਭੂ ਬਾਰਡਰ ਵਾਲਾ ਟਰਾਲੀ ਚੋਰ ਵਾਲਾ ਇਹਨਾਂ ਦੇ ਜਿਹੜਾ ਮੱਥੇ ਤੇ ਕਲੰਕ ਲੱਗਿਆ, ਉਹਨੂੰ ਦਿਖਾਵਾ ਕਰਨ ਲਈ ਇਹ ਕਿਤੇ ਖੁੱਸ ਜਵੇ, ਗੱਲ ਪਤਾ ਨਾ ਲੱਗੇ ਲੋਕਾਂ ਨੂੰ, ਇਹਨਾਂ ਨੇ ਤਾਂ ਇਹ ਪਾਣੀ ਦਾ ਮੁੱਦਾ ਇੰਨਾ ਹਾਵੀ ਕਰਿਆ।
ਤੁਹਾਡਾ ਹੁਣ ਅੱਜ ਪ੍ਰੋਗਰਾਮ ਕੀ ਸੀ, ਕਰਨਾ ਕੀ ਸੀ ਤੁਸੀਂ? ਕਿਤੇ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸੀ ਕਰਨੀ ਵੀ ਜਿਹਦੇ ਨਾਲ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ, ਜਿਨ੍ਹਾਂ ਨੇ ਜਿਹਦੇ ਕਰਕੇ ਉਹਨਾਂ ਨੇ ਤੁਹਾਨੂੰ ਪਹਿਲੂ ਬਈ ਕਾਬੂ ਕਰ ਲਿਆ?
ਦੇਖੋ, ਅਸੀਂ ਜਿਹੜੇ ਉੱਥੇ ਪੁਲਿਸ ਅਫਸਰ ਨੇ ਕਿਸਾਨਾਂ ਨੂੰ ਬਹੁਤ ਬੁਰਾ ਭਲਾ ਕਿਹਾ, ਸ਼ੰਭੂ ਥਾਣੇ ਦਾ ਘਿਰਾਓ ਕਰਨਾ ਸੀ, ਉਹ ਘਿਰਾਓ ਦੇ ਵਿੱਚ ਇੱਕ ਉਹਨਾਂ ਨੂੰ ਪਤਾ ਲੱਗਣ ਮੈਸੇਜ ਜਾਣਾ ਸੀ ਲੋਕਾਂ ਨੂੰ ਵੀ ਹਾਂ ਕਿਸਾਨਾਂ ਨਾਲ ਕਿਉਂ ਇਹ ਵਰਤੇਰਾ ਹੋਇਆ। ਸਾਨੂੰ ਸਾਢੇ ਸਾਢੇ ਚਾਰ ਵਜੇ ਸਾਡੇ ਲੀਡਰਾਂ ਨੂੰ ਸਾਰਿਆਂ ਨੂੰ ਚੱਕ ਲਿਆ ਗਿਆ। ਇਹ ਇੱਥੋਂ ਬੁਖਲਾਹਟ ਪੈਦਾ ਹੁੰਦੀ ਆ ਵੀ ਕਿਤੇ ਮੁੜ ਕੇ ਇਹ ਧਰਨਾ ਨਾ ਲਾ ਦੇਣ। ਸਾਨੂੰ ਪਹਿਲਾਂ ਹੀ ਚੱਕ ਲਿਆ ਤੇ ਸਰਕਾਰ ਕਿਤੇ ਨਾ ਕਿਤੇ ਇਹ ਕਿਸਾਨਾਂ ਤੋਂ ਡਰਦੀ ਆ ਕਿ ਇਹ ਪੋਲਾਂ ਖੋਲ੍ਹਦੇ ਸਰਕਾਰ ਦੀਆਂ। ਬਾਰਾਂ ਤੇਰਾਂ ਮੰਗਾਂ ਜਿਹੜੀਆਂ ਸੀਗੀਆਂ, ਆਮ ਆਦਮੀ ਪਾਰਟੀ ਨੂੰ ਕਿਆ ਪਤਾ ਨਹੀਂ, ਬੈਠ ਜਾਂਦੇ ਸਾਡੇ ਨਾਲ ਬਾਨਵੇਂ ਬਾਨਵੇਂ ਐਮ ਐਲ ਏ ਧਰਨੇ 'ਚ ਬੈਠ ਜਾਂਦੇ ਸਾਡੇ ਨਾਲ।
ਸਰਕਾਰ ਕਹਿਣਾ ਚਾਹੁੰਦੀ ਅਸੀਂ ਨਾਲ ਆ ਤੁਹਾਡੇ। ਸਾਰੇ ਮੰਤਰੀਆਂ ਵਿਧਾਇਕਾਂ ਨੇ ਉਸ ਦਿਨ ਜਦੋਂ ਧਰਨਾ ਚੱਕਿਆ ਗਿਆ ਤੁਹਾਨੂੰ ਅਪੀਲਾਂ ਕੀਤੀਆਂ ਵੀ ਅਸੀਂ ਬੜੀਆਂ ਤੁਹਾਨੂੰ ਅਪੀਲਾਂ ਕਰੀਆਂ ਬਾਈ ਆਰਾਮ ਨਾਲ ਇਹ ਰਸਤਾ ਖਾਲੀ ਕਰ ਦਿਓ, ਵਪਾਰ ਨੂੰ ਬੜਾ ਘਾਟਾ ਹੋ ਰਿਹਾ। ਤੇ ਉਹ ਸਰਕਾਰ ਹੁਣ ਵੀ ਕਹਿੰਦੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਤੇ ਤੁਸੀਂ ਧਰਨੇ ਦੇ ਰਹੇ ਹੋ ਤੇ ਪੁਤਲੇ ਫੂਕ ਰਹੇ ਹੋ ਮੁੱਖ ਮੰਤਰੀ ਸਾਹਿਬ ਦੇ।
ਦੇਖੋ, ਜੇ ਸਰਕਾਰ ਨਾਲ ਹੁੰਦੀ ਫਿਰ ਉੱਥੇ ਆ ਕੇ ਸਾਡੇ ਨਾਲ ਬੈਠ ਜਾਂਦੇ, ਸਾਡਾ ਧਰਨਾ ਸੈਂਟਰ ਨਾਲ ਮੰਗਾਂ ਦੀਆਂ, ਸਾਡਾ ਸਾਥ ਦਿੰਦੇ ਉੱਥੇ ਬੈਠ ਕੇ।
ਸਾਡਾ ਸਾਥ ਦਿੰਦੇ, ਸਾਡੇ ਲਈ ਸਿਕਿਉਰਿਟੀ ਲਾਉਂਦੇ ਕਿ ਹੋਰ ਬੰਦਾ ਕੋਈ ਇੱਥੇ ਚੋਰੀ ਚਕਾਰੀ ਨਾ ਕਰੇ। ਇਹਨਾਂ ਨੇ ਆਪੇ ਧਰਨਾ ਚੱਕਿਆ, ਆਪੇ ਚੋਰੀਆਂ ਕਰ ਲਈਆਂ। ਐਮਐਲਏ ਨੇ ਟਰਾਲੀ ਚੋਰ ਜਿਹੜਾ ਐਮਐਲਏ ਨੂੰ ਕਹਿੰਦੇ ਆ, ਇਹਨਾਂ ਨੇ ਆਪ ਚੋਰੀ ਕਰ ਲਈ। ਦੂਸਰਾ ਨੰਬਰ, ਸਰਕਾਰ ਜੇ ਨਾਲ ਹੁੰਦੀ ਤਾਂ ਹੁਣ ਨੂੰ ਮੰਗਾਂ ਮੰਨੀਆਂ ਹੋਣੀਆਂ ਸੀ। ਸਰਕਾਰ ਗੱਲਾਂ ਨਾਲ ਆ, ਮੈਂ ਪਹਿਲਾਂ ਵੀ ਕਿਹਾ ਵੀ ਇਹ ਗੱਲਾਂ ਕੀਤੀਆਂ, ਗੱਲ ਹਕੀਕਤ ਨਹੀਂ ਹੋਈ ਕੋਈ ਵੀ। ਇਹ ਸਰਕਾਰ ਕਿਸਾਨਾਂ ਦੇ ਹਿਤੈਸ਼ੀ ਨਹੀਂ, ਕਿਸਾਨਾਂ ਵਿਰੋਧੀ ਹੈ ਸਰਕਾਰ ਇਹ।
ਤੇ ਅੱਜ ਕਿਵੇਂ ਦੇਖਦੇ ਹੋ, ਹੁਣ ਤੁਸੀਂ ਇੱਥੇ ਇਕੱਠੇ ਹੋਏ ਹੋ, ਤੁਸੀਂ ਕਹਿੰਦੇ ਸਾਡੇ ਲੀਡਰ ਪਹਿਲਾਂ ਚੱਕ ਲਏ, ਪਰ ਪ੍ਰਸ਼ਾਸਨ ਦਾ ਵੀ ਤਾਂ ਕੋਈ ਆਪਣਾ ਪੱਖ ਹੋਣਾ, ਉਹ ਵੀ ਤਾਂ ਦੱਸਣਗੇ ਵੀ ਅਸੀਂ ਕਿਉਂ ਚੱਕੇ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿੰਨੇ ਵੀ ਸਵਾਲ ਕੀਤੇ ਨੇ, ਜਿੰਨੇ ਵੀ ਕੋਲ ਕਹੇ, ਸਾਰਿਆਂ ਦੇ ਮੈਂ ਤੁਹਾਨੂੰ ਇੱਕੋ ਦੋ ਚਾਰ ਗੱਲਾਂ ਦੇ ਵਿੱਚ ਜਵਾਬ ਦੇ ਦੇਣੇ ਆ। ਜਿਹੜਾ ਅੱਜ ਧਰਨਾ ਹੈਗਾ, ਅੱਜ ਧਰਨਾ ਸਾਡਾ ਕਿਸੇ ਦਾ ਕੋਈ ਮਿੱਥਿਆ ਹੋਇਆ ਧਰਨਾ ਨਹੀਂ ਸੀਗਾ। ਇਹ ਕਾਲ ਸੀਗੀ, ਕਾਹਦੀ ਸੀਗੀ? ਸ਼ੰਭੂ ਸ਼ੰਭੂ ਜਿਹੜਾ ਥਾਣੇਦਾਰ ਐਸਐਚਓ ਆ, ਉਹਨੇ ਜਦੋਂ ਉੱਥੇ ਧੱਕਾ ਕਰਿਆ, ਕਿਸਾਨਾਂ ਨਾਲ ਕੁੱਟਮਾਰ ਕਰੀ ਆ, ਉਹਦੇ ਖਿਲਾਫ ਸੀਗਾ। ਔਰ ਉੱਥੇ ਜਾਣ ਤੋਂ ਪਹਿਲਾਂ ਹੀ ਇੱਕ ਦਿਨ ਪਹਿਲਾਂ, ਜਿਵੇਂ ਕੱਲ੍ਹ ਛੇ ਤਰੀਕ ਦਾ ਕਾਲ ਸੀਗੀ, ਅੱਜ ਸਵੇਰੇ ਸਾਡੇ ਆਗੂ ਸੂਬਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਬਾਕੀ ਜ਼ਿਲ੍ਹਾ ਜਿੰਨੇ ਪ੍ਰਧਾਨ ਨੇ ਸਾਰੇ ਰਿਟੇਨ ਕਰ ਲਏ ਗਏ। ਕਾਰਨ ਸਰਕਾਰ ਨੂੰ ਪਤਾ ਵੀ ਕਿਸਾਨ ਡਰਦੇ, ਇਹਨਾਂ ਨੂੰ ਡਰਦੀ ਹੈ ਤਾਂ ਹੀ ਰਿਟੇਨ ਕਰੇ ਨਾ। ਦੂਜੀ ਰਹੀ ਤੁਸੀਂ ਕਹਿੰਦੇ ਪਾਣੀ ਵਾਲੇ ਮੁੱਦੇ ਤੇ ਆਉਂਦੇ ਨੇ ਇਹ। ਹੁਣ ਸਾਡਾ ਧਰਨਾ ਤਾਂ ਜੋ ਕਿਸਾਨਾਂ ਕਹਿੰਦੇ ਕਿਸਾਨ ਰਾਹ ਰੋਕਦੇ ਨੇ ਜਾਂ ਇਹ ਸੈਂਟਰ ਨਾਲ ਗੱਲਾਂ ਸਾਡੇ ਪੰਜਾਬ 'ਚ ਕਿਉਂ ਆਉਂਦੇ ਨੇ? ਹੁਣ ਜਦੋਂ ਉੱਥੇ ਬੈਂਸ ਬੈਠਾ ਨੰਗਲ ਡੈਮ ਤੇ ਗੇੜੇ ਮਾਰਦਾ, ਉਹ ਕਿਹਦੇ ਨਾਲ ਮੰਗਾਂ ਨੇ? ਉਹ ਸੈਂਟਰ ਦੀਆਂ ਨੇ। ਉਹ ਉੱਥੇ ਕੀ ਕਰਦਾ? ਨੰਗਲ ਕੀ ਕਰਦਾ? ਜਾਵੇ ਉੱਥੇ ਸੈਂਟਰ 'ਚ ਨੂੰ, ਉੱਥੇ ਜਾਣ, ਉੱਥੇ ਕਰਨ। ਰਹੀ ਪਾਣੀ ਦੇ ਪਾਣੀ ਦੇ ਮੁੱਦੇ ਲੋਕਾਂ ਨੂੰ ਭੜਕਾ ਰਹੇ ਆ। ਚਾਰ ਹਜ਼ਾਰ ਕਿਊਸਕ ਮੁੱਖ ਮੰਤਰੀ ਨੇ ਚੁੱਪ ਚਪੀਤੇ ਹਰਿਆਣੇ ਨੂੰ ਦੇਤਾ, ਉਹ ਕਿਹਨੂੰ ਪੁੱਛਿਆ ਜੀ? ਉਦੋਂ ਸਰਬ ਪਾਰਟੀ ਮੀਟਿੰਗ ਕਿੱਥੇ ਸੀਗੀ? ਜਾਂ ਤਾਂ ਉਦੋਂ ਸਰਬ ਪਾਰਟੀ ਮੀਟਿੰਗ ਮੰਗਾਉਂਦੇ ਵੀ ਭਾਈ ਆਪਾਂ ਤਾਂ ਹਰਿਆਣਾ ਮੰਗਦਾ, ਆਪਣੇ ਕੋਲ ਪਾਣੀ ਫਾਲਤੂ, ਚਾਰ ਹਜ਼ਾਰ ਕਿਊਸਕ ਮੈਂ ਛੱਡ ਰਿਹਾ, ਉਹਨਾਂ ਨੂੰ ਦੱਸੋ ਕੀ ਕਰਨਾ। ਹੁਣ ਜਦੋਂ ਸੈਂਟਰ ਨੇ ਆਪਣਾ ਡੰਡਾ ਦੇ ਕੇ ਜਾਂ ਡੰਡਾ ਮਾਰ ਕੇ ਉਹਨਾਂ ਨੂੰ ਲੈ ਲਿਆ ਵੀ ਹਾਂ ਹੁਣ ਆਹ ਪਾਣੀ ਦਿਓ, ਹੁਣ ਰੌਲਾ ਪਾਉਂਦੇ ਨੇ।
ਇੱਕ ਗੱਲ
ਜਦੋਂ ਤੁਸੀਂ ਇੱਕ ਬੁਰਕੀ ਕਿਸੇ ਨੂੰ ਦੇਤੀ, ਉਹ ਤਾਂ ਫਿਰ ਕਹੂ ਯਾਰ ਮੈਨੂੰ ਭੁੱਖ ਲੱਗੀ ਆ, ਮਾੜੀ ਜਿਹੀ ਹੋਰ ਦੇ ਦਿਓ, ਇਹੀ ਕਹੂਗਾ ਨਾ। ਉਹ ਜਦੋਂ ਪਹਿਲਾਂ ਬੁਰਕੀ ਪਾਈ ਦਿੱਤੀ ਉਹਨਾਂ, ਉਹ ਤਾਂ ਕਹਿਣਗੇ ਸਾਡੇ ਤਾਂ ਭੁੱਖੇ ਸਨ ਤਾਂ ਹੋਰ ਦਿਓ, ਉਹ ਤਾਂ ਫਿਰ ਮੰਗਣਗੇ ਹੀ।
ਇੱਕ ਗੱਲ ਹੋਰ, ਇਹ ਡਰਾਮਾ ਹੋ ਰਿਹਾ ਸਤਨਾਮ ਸਿੰਘ, ਨਹਿਰ ਭਰੀ ਜਾ ਰਹੀ ਹੈ। ਪਿਛਲੇ ਦਸ ਦਿਨ ਤੇ ਪਾਣੀ ਨਹਿਰ ਦਾ ਚੈੱਕ ਕਰ ਲਿਓ, ਜਿਹੜਾ ਪਚਾਸੀ ਹਜ਼ਾਰ ਕਿਊਸਕ ਪਾਣੀ ਕਹਿੰਦੇ ਆ, ਉਹ ਆਲਰੇਡੀ
ਪਚਾਸੀ ਸੌ ਕਿਉਂ ਸੀ?
ਜਾ ਰਿਹਾ ਉਹ।
ਪਚਾਸੀ ਸੌ ਉਹ ਕਰਤਾ। ਇਹ ਸਿਰਫ ਡਰਾਮੇਬਾਜ਼ੀ ਹੋ ਰਹੀ ਹੈ। ਇੱਕ ਗੱਲ ਮੈਨੂੰ ਦੱਸੋ, ਅਸੀਂ ਕਿਸ ਗੱਲ ਤੇ ਨਾ ਬੋਲੀਏ? ਚੰਡੀਗੜ੍ਹ ਇਹਨਾਂ ਨੇ ਤਿੰਨਾਂ ਸਰਕਾਰਾਂ ਮਿਲੀ ਭੁਗਤ ਨਾਲ ਦੇਤਾ। ਸੁਖਬੀਰ ਦੀ ਕੁੜੀ ਦੇ ਵਿਆਹ ਤੇ ਸਾਰੀ ਸਰਕਾਰਾਂ ਆਈਆਂ, ਸਾਰੇ ਪਾਰਟੀ ਆਈ ਵੀ ਤੀ, ਸਾਰੇ ਪਹੁੰਚੇ ਵੀ ਤੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਤਾਂ ਨਹੀਂ ਗਿਆ, ਨਾ ਬੁਲਾਇਆ ਮੈਨੂੰ।
ਉਹ ਇਹਨਾਂ ਨੂੰ ਕਿਹਨਾਂ ਨੇ ਬੁਲਾਉਣਾ? ਤੇ ਕੁੱਤੇ ਬਿੱਲੇ ਆ। ਇਹਦਾ ਡੇਢ ਸਾਲ ਰਹਿ ਗਿਆ, ਡੇਢ ਸਾਲ ਜੀ, ਡੇਢ ਸਾਲ ਬਾਅਦ ਸਾਨੂੰ ਦੇਖ ਲਿਓ ਪਚਾਨਵੇਂ ਚ ਜੇ ਪਝੱਤਰ ਪੰਚ ਵੀ ਬਣ ਜਾਣਗੇ।
ਤਿੰਨ ਕਰੋੜ ਲੋਕਾਂ ਦੇ ਨੁਮਾਇੰਦੇ ਆ ਉਹ, ਕਹਿੰਦੇ ਅਸੀਂ, ਤੁਸੀਂ ਇਦਾਂ ਦੀ ਗੱਲਾਂ ਕਹਿ ਰਹੇ ਹੋ, ਸੋਚ ਕੇ ਬੋਲ ਰਹੇ ਹੋ।
ਮੈਂ ਤੁਹਾਨੂੰ ਦੱਸਦਾ, ਮੈਂ ਕਿਹਾ ਜੀ ਬਿਲਕੁਲ ਸੋਚ ਕੇ, ਪਹਿਲਾਂ ਵਾਲੇ ਮੁੱਖ ਮੰਤਰੀ ਹਰਾਮੀ ਤੇ ਇਹ ਫੁੱਦੂ ਟੱਕਰ ਗਿਆ। ਇਹ ਸਿਰੇ ਦਾ ਬੁੱਧੂ ਆਦਮੀ ਹੈ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਤਾ। ਮੇਰੀ ਗੱਲ ਸੁਣੋ, ਆ ਸਾਡਾ ਐਮਐਲਏ ਚਮਕੌਰ ਸਾਹਿਬ ਵਾਲਾ ਮਿਲਣ ਨੂੰ ਆਉਂਦੇ ਸਾਰਾ ਸੀਜ਼ਨ, ਇਹ ਸ਼ਹੀਦੀ ਜੋੜ ਮੇਲੇ ਚੱਲਦੇ, ਸੜਕ ਦਾ ਹਾਲ ਦੇਖ ਲਓ। ਅਸੀਂ ਸੜਕਾਂ ਰੋਕਦੇ ਆ, ਅੱਜ ਪੁਲ ਰੋਕਿਆ ਵੀ ਇਹਨਾਂ ਨੇ, ਇਹ ਲੋਕਾਂ ਨੂੰ ਰਾਹ ਬਣਾਇਆ ਕੋਈ ਹੈ ਪਬਲਿਕ ਕਿਸੇ ਨੂੰ ਕੋਈ ਦਿੱਤੀ ਹੋਵੇ। ਮੈਂ ਤੁਹਾਨੂੰ ਗੱਲ ਕਰਦਾ ਜੀ, ਕੁੱਲ ਮਿਲਾ ਕੇ ਅਸੀਂ ਤਾਂ ਅੱਜ ਬੋਲਦੇ ਆ, ਇਹ ਲੋਕ ਬਾਅਦ ਚੋਂ ਸਾਡੀਆਂ ਵੀਡੀਓ ਕੱਟ ਕੱਟ ਕੇ ਪਾਉਣਗੇ ਵੀ ਉਹ ਸਮਝਾਉਂਦੇ ਰਹੇ। ਜੇ ਨਾ ਲੋਕ ਅੰਮ੍ਰਿਤਪਾਲ ਨਾਲ ਤੁਰੇ ਤਾਂ ਪੰਜਾਬ ਦਾ ਘਾਣ ਹੋਣਾ। ਜਿੰਨੇ ਵੀ ਇਹ ਸੈਂਟਰ ਤੋਂ ਆਉਂਦੇ ਆ, ਮਿਲੀ ਭੁਗਤ ਨਾਲ ਆਉਂਦੇ ਆ, ਉੱਥੇ ਤੋਂ ਨਕਾਰੇ ਵੇ ਐਮਐਲਏ ਮੁੱਖ ਮੰਤਰੀ ਉਰੇ ਆ ਕੇ ਸੀਟਾਂ ਤੇ ਬਹਿ ਰਹੇ ਆ, ਕਰਪਟ ਔਰ ਸਾਰੇ ਅੰਦਰ ਰਹਿ ਕੇ ਆਏ ਵੇ ਆ। ਅਸੀਂ ਕਿੱਥੇ ਗਲਤ ਆ ਯਾਰ, ਦੱਸੋ ਸਹੀ। ਜੇ ਕੋਈ ਸਾਡਾ
ਪਰ ਮੁੱਖ ਮੰਤਰੀ ਸਾਹਿਬ ਤਾਂ ਆਪ ਕਹਿੰਦੇ ਵੀ ਮੈਂ ਕਿਸਾਨ ਦਾ ਪੁੱਤ ਆ, ਫਿਰ ਤੁਹਾਨੂੰ ਉਹਨਾਂ ਦੇ ਉੱਤੇ ਭਰੋਸਾ ਕਿਉਂ ਨਹੀਂ?
ਪਹਿਲੀ ਗੱਲ ਤਾਂ ਮਾਸਟਰ ਮਹਿੰਦਰ ਸਿੰਘ ਮਾਸਟਰ ਤਾਂ ਜੀ, ਕਿਸਾਨ ਨਹੀਂ ਤਾਂ। ਦੂਆ ਨੰਬਰ ਉਹ ਟੌਟ ਦਾ ਉਸ ਟਾਈਮ ਸਰਕਾਰਾਂ ਦਾ, ਉਹ ਏਰੀਆ ਜਾ ਕੇ ਪੁੱਛ ਕੇ ਦੇਖ ਲਿਓ ਕਿੰਨੇ ਕੁ ਨੌਜਵਾਨਾਂ ਦਾ ਘਾਣ ਕਰਵਾਇਆ ਉਹਨੇ। ਇਹਦੇ 'ਚ ਸਿੱਖੀ ਵਾਲਾ ਇੱਕ ਗੁਣ ਹੋਵੇ ਤਾਂ ਕਹਿ ਦਿਓ। ਜਿਹਦੀ ਕੁੜੀ ਵਿਆਹੁਣ ਵਾਲੀ ਬੈਠੀ ਹੋਵੇ ਉਹ ਆਪ ਵਿਆਹ ਕਰਾਉਣ ਲੱਗਿਆ ਬਾਹਰ, ਮਾੜੀ ਮੋਟੀ ਸ਼ਰਮ ਤਾਂ ਕਰੋ ਯਾਰ। ਇਹਨਾਂ ਦੇ ਐਮਐਲਏ ਨੇ ਤਾਂ ਹੁਣ ਵਿਆਹ ਕਰਾਏ ਆ, ਜਿਨ੍ਹਾਂ ਦੇ ਹੋਣੇ ਨਹੀਂ ਤੇ ਕਦੇ। ਕੀ ਕਹਿੰਦੇ, ਅਨਮੋਲ ਗਗਨ ਮਾਨ ਦੀ ਆ ਰੋਡ ਤੇ ਫੈਕਟਰੀ ਆ ਟਾਈਲਾਂ ਦੀ, ਉਹਨੇ ਢਾਈ ਸਾਲ 'ਚ ਕਿਹੜਾ ਬਿਜ਼ਨਸ ਖੜਾ ਕਰਤਾ? ਇੱਥੇ ਗਾਉਣੇ ਵਜਾਉਣ ਵਾਲੀ ਜਨਾਨੀ ਦੀ ਕਿੱਡੀ ਕੁ ਉਹਦੀ ਰੂਪ ਰੇਖਾ ਏ, ਕਿਆ ਉਹਦਾ ਲੋਕਾਂ ਨੂੰ ਦਊਗੀ ਰੂਪ ਰੇਖਾ? ਇਸ ਕਰਕੇ ਅਸੀਂ ਆਪਣਾ ਦੁੱਖੜਾ ਰੋਈ ਜਾਣਾ ਜੀ, ਤੁਹਾਡੇ ਮਾਧਿਅਮ ਨਾਲ ਸੈਂਟਰ ਨੂੰ ਸੁਣਾਈ ਜਾਣਾ। ਸਾਡਾ ਵੱਖ ਹੋ ਕੇ ਹੀ ਹੱਲ ਹੈ, ਇਹਨਾਂ ਨਾਲ ਸਾਡਾ ਹੱਲ ਨਹੀਂ ਹੈਗਾ ਜੀ।
ਸੋ ਬਿਲਕੁਲ ਜੀ ਜੀ।
ਅੱਜ ਨਾ ਇੱਕ ਭਗਵੰਤ ਮਾਨ ਨੇ ਟਵੀਟ ਕੀਤਾ ਵੀ ਜਿਹੜੇ ਰੋਸ ਮੁਜ਼ਾਹਰੇ ਕਰਦੇ ਆ, ਹੜਤਾਲਾਂ ਕਰਦੇ ਆ, ਧਰਨੇ ਦਿੰਦੇ ਆ, ਵੀ ਇਹ ਸਾਡੀ ਸਟੇਟ ਲਈ ਵੀ ਇੱਕ ਘਾਟੇ ਦਾ ਸੌਦਾ, ਵੀ ਇਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਬਲਕਿ ਇਹ ਪਾਰਟੀ ਖੁਦ ਧਰਨਿਆਂ 'ਚੋਂ ਨਿਕਲੀ ਹੋਈ ਹੈ। ਜੇ ਜੇ ਇਹ ਤੁਹਾਡੇ ਲਈ ਘਾਟੇ ਦਾ ਸੌਦਾ, ਪਬਲਿਕ ਪਰੇਸ਼ਾਨ ਹੁੰਦੀ ਹੈ, ਫਿਰ ਜਿਹੜੇ ਲੀਡਰਾਂ ਦੀਆਂ ਰੈਲੀਆਂ, ਰੋਡ ਸ਼ੋਅ ਹੈ, ਇਹ ਵੀ ਬੰਦ ਹੋਣੇ ਚਾਹੀਦੇ ਹੈ। ਇਹ ਆਪ ਧਰਨਿਆਂ 'ਚੋਂ ਨਿਕਲ ਕੇ ਹੁਣ ਸਾਡੀ ਵਿਰੁੱਧ ਹੋ ਗਏ। ਕਿਸਾਨਾਂ ਲਈ ਕਿਸੇ ਪੰਜਾਬ ਦੇ ਕਿਸੇ ਹੱਕ 'ਚ ਨਹੀਂ ਖੜਿਆ ਭਗਵੰਤ ਮਾਨ ਜਦੋਂ ਦਾ ਬਣਿਆ। ਲੋਕਾਂ ਨੇ ਇਹਨਾਂ ਨੂੰ ਬਾਨਵੇਂ ਐਮ ਐਲ ਏ ਜਿਤਾ ਕੇ ਦਿੱਤੇ ਵੀ ਸਾਡਾ ਭਲਾ ਕਰੂੰਗੇ, ਬਦਲਾਅ ਬਦਲਾਅ ਸਾਡੇ ਵੀ ਸਿਰ ਚੜਿਆ ਵਾ ਸੀਗਾ ਬਹੁਤ ਜ਼ਿਆਦਾ, ਪਰ ਇਹ ਕਿਸੇ ਵੀ ਹੱਕ ਕਿਸੇ ਵੀ ਮਸਲੇ ਤੇ ਪੰਜਾਬ ਦੇ ਹੱਕ 'ਚ ਨਹੀਂ ਖੜਿਆ।
ਉਹ ਫਿਰ ਕਹਿੰਦੇ ਹੁੰਦੇ ਨਾ ਵੀ ਤੁਸੀਂ ਪੁਰਾਣਿਆਂ ਨੂੰ ਪੁੱਛਿਆ ਕਦੀ, ਪੁਰਾਣੀਆਂ ਸਰਕਾਰਾਂ ਤੋਂ ਜਵਾਬ ਲਿਆ ਕਦੀ? ਕਦੀ ਕੈਪਟਨ ਨੂੰ ਪੁੱਛਿਆ ਸੀ, ਕਦੀ ਬਾਦਲਾਂ ਨੂੰ ਪੁੱਛਿਆ ਸੀ? ਹੁਣ ਤੁਹਾਡੇ ਕੋਲ ਆਮ ਘਰਾਂ ਦੇ ਬੰਦੇ ਜਰ ਨਹੀਂ ਹੋ ਰਹੇ।
ਪੁਰਾਣਿਆਂ ਨੂੰ ਵੀ ਪੁੱਛਦੇ ਰਹੇ ਆ ਜੀ, ਜਿੰਨਾ ਸਾਡਾ ਬਾਅਦ ਚੱਲਦਾ। ਜੇ ਪੁਰਾਣੇ ਚੰਗੇ ਨਹੀਂ ਨਿਕਲੇ, ਬਦਲ ਕੇ ਤਾਂ ਹੀ ਨਵੇਂ ਬਣਾਏ ਸੀ। ਇਹ ਸਾਡੇ ਲਈ ਇਹ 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 ਪਰ ਉਹਨਾਂ ਤੋਂ ਵੀ ਮ- ਗਏ ਗੁਜ਼ਰੇ ਨਿਕਲੇ ਆ। ਅਸੀਂ ਹੁਣ ਜਦੋਂ ਇਹਨਾਂ ਨੂੰ ਪੁੱਛਣ ਦੀ ਵੀ ਕੋਸ਼ਿਸ਼ ਕਰਦੇ, ਸਾਨੂੰ ਉਹਨਾਂ ਨੇੜੇ ਵੀ ਨਹੀਂ ਲੱਗਣ ਦਿੱਤਾ ਜਾ ਰਿਹਾ। ਸਾਡੇ ਲੋਕਤੰਤਰਿਕ ਅਧਿਕਾਰ ਵੀ ਖੋਹੇ ਜਾ ਰਹੇ ਆ। ਅਹ ਵੀ ਜਿੱਦਾਂ ਅੱਜ ਅਸੀਂ ਮੁਜ਼ਾਹਰਾ ਕਰਨਾ ਸੀਗਾ, ਸਾਡੇ ਜਿਹੜੇ ਮੇਨ ਪ੍ਰਧਾਨ ਆ ਉਹਨਾਂ ਨੇ ਰਾਤੀ ਰਾਤ ਅਰੈਸਟ ਕਰ ਲਏ ਸਾਨੂੰ ਵੀ।
ਉਹ ਧਰਨਾ ਵੀ ਨਹੀਂ ਦਿੱਤਾ ਜਾ ਦੇਣ ਦਾ ਦੇ ਰਹੇ। ਹਾਂਜੀ।
ਸੋ ਬਿਲਕੁਲ ਅ, ਧਰਨੇ ਦੇਣ ਤੋਂ ਵੀ ਸਾਨੂੰ ਰੋਕਿਆ ਜਾ ਰਿਹਾ। ਇੱਕ ਪਾਸੇ ਕਿਸਾਨ ਹੈ, ਦੂਜੇ ਪਾਸੇ ਸਰਕਾਰ ਹੈ। ਸਰਕਾਰ ਦਾ ਆਪਣਾ ਪੱਖ ਹੈ। ਸਰਕਾਰ ਨੇ ਬਹੁਤ ਵਾਰੀ ਕਿਸਾਨਾਂ ਬਾਰੇ ਹੁਣ ਅਜਿਹੀਆਂ ਟਿੱਪਣੀਆਂ ਕੀਤੀਆਂ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਅ, ਹਰੇਕ ਥਾਂ ਹੀ ਬਹਿ ਜਾਂਦੇ ਆ, ਕਦੀ ਇਹ ਜਾ ਕੇ ਏਜੰਟਾਂ ਦੇ ਦਫ਼ਤਰ ਘੇਰ ਲੈਂਦੇ, ਕਦੀ ਸੱਸ ਨੂੰਹ ਦੀ ਲੜਾਈਆਂ 'ਚ ਵੀ ਆ ਜਾਂਦੇ ਆ, ਵੀ ਹਰੇਕ ਪਾਸੇ ਇਹਨਾਂ ਨੇ ਲੋਕਾਂ ਨੂੰ ਦੁਖੀ ਕਰਿਆ ਹੋਇਆ, ਤੰਗ ਪਰੇਸ਼ਾਨ ਕਰਿਆ ਹੋਇਆ। ਦੂਜੇ ਪਾਸੇ ਕਿਸਾਨ ਹੈ, ਕਿਸਾਨ ਆਪਣਾ ਦੁੱਖੜਾ ਰੋ ਰਹੇ ਆ, ਆਪਣੀ ਗੱਲ ਰੱਖ ਰਹੇ ਆ ਤੇ ਸਰਕਾਰ ਨੂੰ ਕੋਸ ਰਹੇ ਆ। ਪਰ ਇਹ ਸਭ ਦੇ ਵਿਚਕਾਰ ਕੌਣ ਆਪਣੀ ਥਾਂ ਤੇ ਸੱਚਾ ਤੇ ਕੌਣ ਝੂਠਾ, ਲੋਕ ਇਹਦੇ ਬਾਰੇ ਕੀ ਸੋਚਦੇ ਆ, ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕ ਕੀ ਫੈਸਲਾ ਕਰਨਗੇ, ਇਹ ਸਵਾਲ ਅਜੇ ਤੱਕ ਬਣੇ ਹੋਏ ਆ। ਤੁਸੀਂ ਇਸ ਪੂਰੀ ਗੱਲਬਾਤ ਬਾਰੇ ਕੀ ਸੋਚਦੇ ਹੋ? ਆਪਣੀਆਂ ਟਿੱਪਣੀਆਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.